ਸਾਡੀ ਟੀਮ ਵੱਲੋਂ ਸੋਨਾਲੀਕਾ ਰੋਟਾਵੇਟਰ ਅਤੇ ਸੋਨਾਲੀਕਾ ਸੁਪਰ ਸੀਡਰ ਇਸਤੇਮਾਲ ਕਰ ਰਹੇ ਕੁਝ ਕਿਸਾਨ ਭਰਾਵਾਂ ਨਾਲ ਵਿਸ਼ੇਸ਼ ਗੱਲਬਾਤ ਕੀਤੀ ਗਈ।
ਤੇ ਕੰਪੈਨ ਟਰੈਕਟਰ ਨਾਲ ਚੱਲਣ ਵਾਲੀ ਉਹ ਇਹਨਾਂ ਤੋਂ ਲਈ। ਪਹਿਲਾਂ ਦੋ ਹਜ਼ਾਰ ਦੋ ਚ ਨਵਾਂ ਨਵਾਂ ਜਦੋਂ ਇੰਪਲੀਮੈਂਟ ਲਿਆ ਤੇ ਮਨ ਵਿੱਚ ਡਰ ਵੀ ਹੁੰਦੇ ਆ ਵੀ ਨਵੀਂ ਕੰਪਨੀ ਹੈ ਕਿੱਦਾਂ, ਪਰ ਇਹਨਾਂ ਦੀ ਸਰਵਿਸ ਬਹੁਤ ਵਧੀਆ ਸੀ। ਸਾਨੂੰ ਇਹਨਾਂ ਨੇ ਨਾਲ ਬਹੁਤ ਹੈਲਪ ਦਿੱਤੀ, ਕੋਈ ਪ੍ਰੋਬਲਮ ਆਉਂਦੀ ਸੀ ਹਰੇਕ ਵੇਲੇ ਸਾਨੂੰ ਨਾਲ ਸਹਿਯੋਗ ਦਿੱਤਾ। ਉਸ ਤੋਂ ਬਾਅਦ ਸਾਡਾ ਮਨ ਬਹੁਤ ਇਹਨਾਂ ਦੇ ਨਾਲ ਰਲ ਮਿਲ ਗਿਆ। ਫਿਰ ਦੋ ਹਜ਼ਾਰ ਸੱਤ ਦੇ ਵਿੱਚ ਮੈਂ ਇਹਨਾਂ ਤੋਂ ਰੂਟਾਵੇਟਰ ਲਿਆ, ਉਹ ਵੀ ਬਹੁਤ ਵਧੀਆ ਕੁਆਲਿਟੀ ਦੇ ਨਾਲ ਚੱਲਿਆ, ਬਹੁਤ ਵਧੀਆ ਚੱਲਿਆ। ਉਹ ਵੀ ਮੈਂ ਸੱਤ ਅੱਠ ਸਾਲ ਯੂਜ਼ ਕਰਕੇ ਫਿਰ ਉਸ ਤੋਂ ਬਾਅਦ ਸੋਨਾਲੀਕਾ ਲਿਆ। ਫਿਰ ਇਹਨਾਂ ਦਾ ਪੋਟੈਟੋ ਪਲਾਂਟਰ ਲਿਆ, ਕਿਉਂਕਿ ਲੇਬਰ ਦੀ ਪ੍ਰੋਬਲਮ ਆਉਣ ਕਰਕੇ ਸਮੇਂ ਸਿਰ ਪੋਟੈਟੋ ਪਲਾਂਟਰ ਦੀ ਜ਼ਰੂਰਤ ਸੀ। ਤੇ ਹੁਣ ਪੋਟੈਟੋ ਪਲਾਂਟਰ ਵਰਤਦੇ ਦੋ ਹਜ਼ਾਰ ਉੱਨੀ ਚ ਲਿਆ, ਹੁਣ ਤੱਕ ਜੋ ਉਹਨੂੰ ਵਰਤਦੇ ਅੱਜ ਤੱਕ ਕੋਈ ਪ੍ਰੋਬਲਮ ਨਹੀਂ ਆਈ ਤੇ ਟਾਈਮ ਟੂ ਟਾਈਮ ਸਰਵਿਸ ਵੀ ਦੇ ਰਹੇ ਆ। ਪਿੱਛੇ ਗੇੜਾ ਮਾਰਦੇ ਮਸ਼ੀਨਰੀ ਦੇ, ਕੋਈ ਗੱਲਬਾਤ ਹੋਵੇ ਕੇਅਰ ਕਰਦੇ ਆ। ਪਰ ਫਿਲਹਾਲ ਅੱਜ ਤੱਕ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ। ਲੇਜ਼ਰ ਲੈਵਲ ਵੀ ਲਿਆ ਉਸ ਤੋਂ ਬਾਅਦ, ਉਹ ਵੀ ਬਹੁਤ ਵਧੀਆ ਕੁਆਲਿਟੀ 'ਚ ਚੱਲ ਰਿਹਾ। ਟਰੈਕਟਰ ਬੋਲਿਆ ਇਹਨਾਂ ਦਾ ਬਹੁਤ ਸੋਹਣਾ ਚੱਲ ਰਿਹਾ, ਬਹੁਤ ਵਧੀਆ ਕੰਪਨੀ ਆ ਤੇ ਜ਼ਿਮੀਂਦਾਰ ਭਰਾਵਾਂ ਦੇ ਲਈ ਬਹੁਤ ਵਧੀਆ ਭਰਵਾਂ ਹੁੰਗਾਰਾ ਦੇਣ ਵਾਲੀ ਕੰਪਨੀ ਹੈ, ਜਿਹਦੇ ਨਾਲ ਸਾਨੂੰ ਬਹੁਤ ਬੈਨੀਫਿਟ ਹੋਇਆ ਤੇ ਜ਼ਿਮੀਂਦਾਰਾਂ ਨੂੰ ਉੱਪਰ ਚੱਕਣ ਦਾ ਬਹੁਤ ਵਧੀਆ ਉਪਰਾਲਾ ਕਰ ਰਹੇ ਆ, ਟਾਈਮ ਟੂ ਟਾਈਮ ਵਧੀਆ ਇੰਪਲੀਮੈਂਟ ਦੇ ਰਹੇ ਆ।
ਇਹਨਾਂ ਨੇ ਰੋਟਾਵੇਟਰ ਤਿਆਰ ਕੀਤਾ ਤੇ ਅਸੀਂ ਰੋਟਾਵੇਟਰ ਉਹ ਲਿਆ। ਉਸ ਰੋਟਾਵੇਟਰ ਦੇ ਵਿੱਚ ਸਾਨੂੰ ਬੜਾ ਡਰ ਸੀਗਾ ਵੀ ਲੋਕੀ ਕਹਿੰਦੇ ਸੀ ਇਹਦੇ ਬਲੇਡਸ ਨਹੀਂ ਮਿਲਦੇ, ਇਹ ਜਦੋਂ ਇਹਦੇ ਬਲੇਡਸ ਘਸ ਜਾਂਦੇ ਆ ਫਿਰ ਇਹਦੀਆਂ ਸ਼ਾਫਟਾਂ ਘਸ ਜਾਂਦੀਆਂ, ਫਿਰ ਇਹ ਪੁੱਛਦੇ ਨਹੀਂ ਕੰਪਨੀ ਵਾਲੇ ਸਾਰੇ। ਤੇ ਅਸੀਂ ਉਹਦੇ ਵਾਸਤੇ ਰਜੇਸ਼ ਠਾਕਰ ਜੀ ਤੇ ਇਹਨਾਂ ਦੇ ਰਜੇਸ਼ ਵਸ਼ਿਸ਼ਟ ਜੀ, ਇਹਨਾਂ ਦੇ ਨਾਲ ਮੀਟਿੰਗ ਕੀਤੀ ਤੇ ਉਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਅਸੀਂ ਉਹ ਰੋਟਾਵੇਟਰ ਚਲਾਇਆ ਵੀ ਬਹੁਤ ਤੇ ਸਾਨੂੰ ਉਹਦੇ ਵਿੱਚ ਕਦੀ ਇਹਨਾਂ ਵੱਲੋਂ ਕੋਈ ਸ਼ਿਕਾਇਤ ਵੀ ਨਹੀਂ ਆਈ। ਸਾਨੂੰ ਸਰਵਿਸ ਇਹਨਾਂ ਨੇ ਸਾਡੇ ਫੀਲਡ ਦੇ ਵਿੱਚ ਦਿੱਤੀ, ਜਦੋਂ ਕਿਹਾ ਉਸੇ ਵੇਲੇ ਦਿੱਤੀ। ਇਹਨਾਂ ਨੇ ਸਾਨੂੰ ਪੋਟੇਟੋ ਆਟੋਮੈਟਿਕ ਪਲਾਂਟਰ ਤਿਆਰ ਕਰਕੇ ਦਿੱਤਾ, ਅਸੀਂ ਖਰੀਦਿਆ। ਉਹ ਪਲਾਂਟਰ ਨੂੰ ਚਾਹੇ ਛੱਬੀ ਇੰਚ ਦੇ ਉੱਤੇ ਲਾ ਲਓ, ਅਠਾਈ ਇੰਚ ਦੇ ਉੱਤੇ ਰੋ ਬਣਾ ਲਓ, ਚਾਹੇ ਤੀਹ ਇੰਚ ਦੀ ਰੋ ਬਣਾ ਲਓ, ਉਹ ਵਿਦਨ ਵੀਹ ਪੱਚੀ ਮਿੰਟ ਦੇ ਵਿੱਚ ਅਸੀਂ ਉਹਨੂੰ ਐਡਜਸਟ ਕਰ ਸਕਦੇ ਹਾਂ। ਫਿਰ ਅਸੀਂ ਸਾਡੀ ਐਸੋਸੀਏਸ਼ਨ ਸੀ ਜਲੰਧਰ ਪੋਟੇਟੋ ਗਰੋਅਰ ਐਸੋਸੀਏਸ਼ਨ, ਉਹਦੇ ਵਿੱਚ ਅਸੀਂ ਸਾਰਿਆਂ ਨੇ ਮੈਂਬਰਜ਼ ਨੂੰ ਕਿਹਾ, ਸਾਰਿਆਂ ਨੇ ਪਲਾਂਟਰਸ ਲਏ। ਇਹਨਾਂ ਨੇ ਸਾਨੂੰ ਸੋਨਾਲੀਕਾ ਨੇ ਸਾਰੀ ਸਾਡੀ ਜਿੰਨੀ ਸਰਵਿਸ, ਜਿੰਨੀਆਂ ਪ੍ਰੋਬਲਮਸ, ਕੰਪਲੇਂਟਸ, ਉਹ ਸਾਡੀਆਂ ਸਾਰੀਆਂ ਖੇਤਾਂ ਵਿੱਚ ਸੋਲਵ ਕੀਤੀਆਂ। ਤੇ ਉਸ ਪਲਾਂਟਰ ਦੇ ਨਾਲ ਸਾਡਾ ਸੀਡ ਗੈਪ ਸਾਡੀਆਂ ਬਿਊਟੀਫੁਲ ਰੋਜ਼ ਬਣੀਆਂ, ਰਿਜਸ ਜਿਹਨੂੰ ਕਹਿੰਦੇ ਆ, ਰਿਜਸ ਬਣੀਆਂ, ਤੇ ਸਾਡੀ ਜਿੰਨੇ ਸਾਨੂੰ ਪਰ ਏਕੜ ਸੀਡ ਪੋਪੂਲੇਸ਼ਨ ਚਾਹੀਦੀ ਸੀਗੀ, ਉਹਨੇ ਸਾਨੂੰ ਅਸੀਂ ਉਹਦੇ ਵਿੱਚ ਸੀਡ ਵਰਤੇ ਜਾ ਰਹੇ ਹੈਗੇ ਆ, ਤੇ ਸਾਡੀਆਂ ਉਹਦੇ ਵਿੱਚੋਂ ਜਿਹੜੀਆਂ ਪਲਾਂਟ ਸ਼ੂਟਸ ਨਿਕਲਦੀਆਂ, ਉਹਨੇ ਹੀ ਸਾਡੇ ਪਲਾਂਟ ਸ਼ੂਟਸ ਉਹਦੇ ਵਿੱਚੋਂ ਨਿਕਲਦੇ ਹੈਗੇ ਆ। ਜਿਹੜੇ ਸਾਡੇ ਪੋਟੇਟੋ, ਜਿਹੜਾ ਹਾਰਟੀਕਲਚਰ ਡਿਪਾਰਟਮੈਂਟ ਪੰਜਾਬ ਹੈਗਾ, ਉਹ ਵੀ ਸਾਡੇ ਹੁਣ ਫੀਲਡਸ ਦੇ ਨਾਲ ਤੇ ਸਾਡੀ ਕ੍ਰੌਪ ਦੇ ਨਾਲ they are very happy ਕਿ ਆਹ ਚੀਜ਼ ਹਾਲੈਂਡ ਵਿੱਚ ਹੁੰਦੀ ਹੈ ਤੇ ਇਹਨਾਂ ਆਟੋਮੈਟਿਕ ਪਲਾਂਟਰਸ ਨੇ ਇੰਡੀਆ ਦੇ ਵਿੱਚ ਸਾਡੀ ਉਹ ਪ੍ਰੋਬਲਮ ਸੋਲਵ ਕਰ ਦਿੱਤੀ।
ਮੈਂ ਭੁਪਿੰਦਰ ਸਿੰਘ ਸੰਘਾ, ਸੰਘਾ ਫਾਰਮਸ ਜੰਡੂ ਸਿੰਘਾ ਤੋਂ। ਪਹਿਲੋਂ ਤੇ ਸਾਰਾ ਆਪਰੇਸ਼ਨ ਸਾਡਾ ਹੱਥਾਂ ਨਾਲ ਹੀ ਹੁੰਦਾ ਸੀਗਾ। ਹੌਲੀ ਹੌਲੀ ਇੰਪਲੀਮੈਂਟਸ ਆਉਣੇ ਸ਼ੁਰੂ ਹੋ ਗਏ ਤੇ ਰਿਜਰ ਆਉਣ ਲੱਗ ਪਏ, ਡਿੱਗਰ ਆਉਣ ਲੱਗ ਪਏ, ਸਿੰਪਲ ਜਿਹਾ। ਲੇਕਿਨ ਜਿਸ ਤਰ੍ਹਾਂ ਜਿਸ ਤਰ੍ਹਾਂ ਸਮਾਂ ਤਰੱਕੀ ਕਰਦਾ ਗਿਆ ਤੇ ਸਾਨੂੰ ਲੱਗਾ ਕਿ ਵਹਾਈ ਵੀ ਪਹਿਲੋਂ ਅਸੀਂ ਟਿੱਲਰਾਂ ਨਾਲ ਹੀ ਕਰਦੇ ਸੀਗੇ ਜਾਂ ਰੋਟਾਵੇਟਰ ਦੇ ਬਾਰੇ ਸਾਨੂੰ ਇੰਨਾ ਪਹਿਲੋਂ ਪਤਾ ਨਹੀਂ ਸੀ। ਫਿਰ ਮੈਂ ਤੇ ਪਵਨਜੋਤ ਸਿੰਘ ਦੋ ਹਜ਼ਾਰ ਛੇ ਜਾਂ ਦੋ ਹਜ਼ਾਰ ਸੱਤ ਦੇ ਵਿੱਚ ਅਸੀਂ ਸੋਨਾਲੀਕਾ ਦੇ ਕੋਲ ਗਏ ਆਪਣਾ ਪਹਿਲਾ ਰੋਟਾਵੇਟਰ ਲੈਣ ਵਾਸਤੇ ਦੋਨੇ ਜਣੇ, ਤੇ ਉਹ ਰੋਟਾਵੇਟਰ ਹਾਲੇ ਤੱਕ ਵੀ ਮੇਰੇ ਕੋਲ ਚੱਲਦਾ। ਮੈਨੂੰ ਕਦੇ ਵੀ ਕਿਸੇ ਵੀ ਕਿਸਮ ਦੀ ਮਦਦ ਦੀ ਲੋੜ ਪੈਂਦੀ ਹੈ, ਮੈਂ ਸੋਨਾਲੀਕਾ ਕੰਪਨੀ 'ਚ ਫੋਨ ਕਰਦਾ, ਉਹ ਮੇਰਾ ਘਰ ਬੈਠੇ ਦਾ ਹੀ ਸਮੱਸਿਆ ਹੱਲ ਕਰ ਦਿੰਦੇ ਆ। ਉਸ ਤੋਂ ਬਾਅਦ ਸਮਾਂ ਬੀਤਦਾ ਗਿਆ, ਫਿਰ ਪਹਿਲੋਂ ਤੇ ਹੱਥ ਨਾਲ ਹੀ ਆਲੂ ਲੱਗਦੇ ਸੀ, ਫਿਰ ਹੌਲੀ ਹੌਲੀ ਲੇਬਰ ਨੇ ਰੱਖਣੇ ਹੱਥ ਨਾਲ ਤੇ ਰਿਜਰ ਨਾਲ ਲਾਉਣ ਲੱਗ ਪਏ। ਫਿਰ ਪਲਾਂਟਰਸ ਦਾ ਸਮਾਂ ਆ ਗਿਆ ਤੇ ਉਸ ਵੇਲੇ ਸੋਨਾਲੀਕਾ ਨੇ ਪਲਾਂਟਰ ਬਣਾਇਆ ਪਹਿਲੀ ਵਾਰੀ, ਤੇ ਸਭ ਤੋਂ ਪਹਿਲੋਂ ਪਲਾਂਟਰ ਸੋਨਾਲੀਕਾ ਲੀਕਾ ਤੋਂ ਮੈਂ ਖਰੀਦਿਆ ਔਰ ਇਸ ਗੱਲ ਨੂੰ ਪੰਜ ਸਾਲ ਹੋ ਗਏ। ਮੈਨੂੰ ਇੰਨਾ ਵਧੀਆ ਲੱਗਾ। ਦੂਸਰੀ ਗੱਲ, ਇਹਨਾਂ ਦੀ ਸਰਵਿਸ ਤੋਂ ਮੈਂ ਇੰਨਾ ਖੁਸ਼ ਹਾਂ। ਮੈਂ ਇੱਕ ਫੋਨ ਕਰਦਾ ਤੇ ਉੱਥੋਂ ਇਹਨਾਂ ਦੇ ਇੰਜੀਨੀਅਰ ਆ ਜਾਂਦੇ ਆ। ਬਹੁਤ ਵਧੀਆ ਆਫਟਰ ਸੇਲ ਸਰਵਿਸ ਇਹਨਾਂ ਦੀ। ਸੋਨਾਲੀਕਾ ਦੀ ਸਰਵਿਸ ਤੋਂ ਮੈਂ ਇੰਨਾ ਖੁਸ਼ ਹਾਂ, ਮੈਂ ਅੱਗੇ ਤੋਂ ਵੀ ਅਗਰ ਕੋਈ ਵੀ ਚੀਜ਼ ਲੈਣੀ ਚਾਹੂੰਗਾ ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਉਹ ਸੋਨਾਲੀਕਾ ਅਗਰ ਬਣਾਉਂਦੀ ਹੈ ਤਾਂ ਮੈਂ ਸੋਨਾਲੀਕਾ ਤੋਂ ਲਵਾਂਗਾ।
ਮੇਰਾ ਨਾਮ ਪ੍ਰਭਜੋਤ ਸਿੰਘ ਢਿੱਲੋਂ, ਪਿੰਡ ਧੋਗੜੀ, ਜ਼ਿਲ੍ਹਾ ਜਲੰਧਰ ਦਾ ਮੈਂ ਰਹਿਣ ਵਾਲਾ ਹਾਂ। ਮੈਂ ਕੋਈ ਸਵਾ ਕੁ ਸੌ ਏਕੜ ਦੀ ਖੇਤੀ ਕਰਦਾ, ਜਿਹਦੇ ਵਿੱਚ ਮੇਨ ਫਸਲ ਸਾਡੀ ਆਲੂਆਂ ਦੀ ਆ, ਮੱਕੀ ਦੀ ਆ ਔਰ ਝੋਨੇ ਦੀ ਆ। ਤੇ ਮੇਨ ਫਸਲ ਆਲੂਆਂ ਦੀ ਹੋਣ ਕਰਕੇ ਸਾਨੂੰ ਮੱਕੀ ਦੀ ਬਿਜਾਈ ਜ਼ਿਆਦਾ ਕਰਨੀ ਪੈਂਦੀ ਆ, ਔਰ ਮੱਕੀ ਦੀ ਬਿਜਾਈ ਦੇ ਸਮੇਂ ਜਿਹੜੀਆਂ ਸਾਨੂੰ ਮੁਸ਼ਕਲਾਂ ਆਉਂਦੀਆਂ ਥ੍ਰੈਸ਼ਰ ਕੁਆਲਿਟੀ ਦੀ, ਮੱਕੀ ਦੇ ਦਾਣੇ ਦੀ ਕੁਆਲਿਟੀ ਦੀ।
ਇਸ ਕਰਕੇ ਮੈਂ ਸੰਨ ਦੋ ਹਜ਼ਾਰ ਦੇ ਵਿੱਚ ਸੋਨਾਲੀਕਾ ਕੰਪਨੀ ਨਾਲ ਜੁੜਿਆ, ਜਦੋਂ ਮੈਂ ਪਹਿਲਾ ਥ੍ਰੈਸ਼ਰ ਲਿਆ। ਫਿਰ ਦੋ ਹਜ਼ਾਰ ਚਾਰ 'ਚ ਮੈਂ ਦੁਬਾਰਾ ਤੋਂ ਥ੍ਰੈਸ਼ਰ ਲਵਾਇਆ ਗਿਆ, ਕਿਉਂਕਿ ਲੇਬਰ ਦੀ ਬਹੁਤ ਵੱਡੀ ਸਮੱਸਿਆ ਸੀ। ਥ੍ਰੈਸ਼ਰ ਸਾਡੇ ਕੋਲ ਆ ਗਿਆ ਸੀ, ਪਰ ਜਦੋਂ ਅਸੀਂ ਮੱਕੀ ਦੀ ਕਟਾਈ ਕਰਦੇ ਸੀਗੇ ਤੇ ਫਸਲ ਨੂੰ ਟਰਾਲੀ 'ਚ ਲੋਡ ਕਰਨ ਦੀ ਬੜੀ ਸਮੱਸਿਆ ਸੀ। ਤੇ ਫਿਰ ਸੋਨਾਲੀਕਾ ਨੇ ਸਾਡੀ ਮਦਦ ਕੀਤੀ, ਥ੍ਰੈਸ਼ਰ ਦੇ ਨਾਲ ਸਾਨੂੰ ਐਲੀਵੇਟਰ ਲਾਤਾ। ਅਸੀਂ ਦੋ ਹਜ਼ਾਰ ਚਾਰ ਦੇ ਵਿੱਚ ਦੁਬਾਰਾ ਤੋਂ ਉਹ ਲਿਆ ਥ੍ਰੈਸ਼ਰ, ਔਰ ਉਹ ਥ੍ਰੈਸ਼ਰ ਦਾ ਸਾਈਜ਼ ਵੀ ਵੱਡਾ ਕਰਤਾ, ਜਿਹਦੇ ਵਿੱਚ ਅਸੀਂ ਕਾਫੀ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਏਕੜਾਂ ਦੇ ਵਿੱਚ ਅਸੀਂ ਆਪਣੀ ਕਟਾਈ ਦੀ ਫਸਲ ਕਰ ਲੈਂਦੇ ਸੀ। ਇਸੇ ਤਰ੍ਹਾਂ ਹੀ ਫਿਰ ਦੋ ਹਜ਼ਾਰ ਸੱਤ ਦੇ ਵਿੱਚ ਕੰਪਨੀ ਨੇ ਰੋਟਾਵੇਟਰ ਲਿਆਂਦਾ, ਜਿਸ ਦਾ ਸਾਨੂੰ ਬਹੁਤ ਵੱਡਾ ਫਾਇਦਾ ਹੋਇਆ, ਕਿਉਂਕਿ ਜਦੋਂ ਅਸੀਂ ਮੱਕੀ ਦੀ ਕਟਾਈ ਕਰਦੇ ਆ ਜਾਂ ਛੱਲੀਆਂ ਦੀ ਤੜਾਈ ਕਰਦੇ ਸੀਗੇ, ਉਹਦੇ ਨਾਲ ਹੀ ਸਾਨੂੰ ਪੈਲੀ ਦੀ ਵਹਾਈ ਕਰਨੀ ਪੈਂਦੀ ਸੀ, ਝੋਨੇ ਦੀ ਫਸਲ ਬੀਜਣੀ ਪੈਂਦੀ ਸੀ, ਜਿਸ ਲਈ ਸਾਨੂੰ ਉਦੋਂ ਮੌਸਮ ਮਾਨਸੂਨ ਆ ਜਾਂਦੀਆਂ ਸੀਗੀਆਂ ਤੇ ਬਾਰਿਸ਼ ਆ ਜਾਂਦਾ ਸੀਗਾ, ਜਿਹਦੀ ਹੈਰੋਂ ਜਾਂ ਤਵੀਆਂ ਦੇ ਨਾਲ ਅਸੀਂ ਵਹਾਈ ਨਹੀਂ ਸੀ ਕਰ ਸਕਦੇ। ਤੇ ਇੱਕ ਰੋਟਾਵੇਟਰ ਹੀ ਇਹੋ ਜਿਹੀ ਚੀਜ਼ ਹੈ ਜਿਹਨੂੰ ਅਸੀਂ ਘੱਟ ਡੀਜ਼ਲ, ਘੱਟ ਮਿਹਨਤ ਦੇ ਨਾਲ ਉਸੇ ਵੇਲੇ ਅਸੀਂ ਆਪਣਾ ਕੱਦੂ ਕਰ ਲੈਂਦੇ ਸੀ, ਜਿਹਦੇ ਨਾਲ ਸਾਡੀ ਫਸਲ ਟਾਈਮ ਦੀ ਬੜੀ ਬਚਤ ਹੁੰਦੀ ਸੀ।
ਅਸੀਂ ਸੋਨਾਲੀਕਾ ਨਾਲ ਕਾਫੀ ਦੇਰ ਤੋਂ ਜੁੜੇ ਹਾਂ, ਬਹੁਤ ਪੁਰਾਣੇ। ਸੋਨਾਲੀਕਾ ਨੇ ਜਿੱਦਣ ਦਾ ਇਹ ਕੰਮ ਸਟਾਰਟ ਕੀਤਾ ਹੈ, ਫਾਰਮਰਸ ਨੂੰ ਇਹਦਾ ਬਹੁਤ ਬੈਨੀਫਿਟ ਮਿਲਿਆ, ਕਿਉਂਕਿ ਉਹ ਇੱਥੇ ਬੈਠੇ ਆ, ਸਾਡੀਆਂ ਲੋੜਾਂ ਦੇ ਮੁਤਾਬਕ ਟਰੈਕਟਰ ਦਾ ਡਿਜ਼ਾਈਨ ਹੁੰਦਾ, ਜਿਹੜੇ ਇੰਪਲੀਮੈਂਟ ਵੀ ਉਹ ਬਣਾਉਂਦੇ ਆ, ਹੋਰ ਕੋਈ ਕੰਪਨੀ ਨਹੀਂ ਬਣਾਉਂਦੀ, ਇੱਧਰ ਲੈ ਕੇ ਦਿੰਦੇ ਆ, ਆਪ ਕੰਮ ਕਰ ਰਹੇ ਆ। ਤੇ ਫੀਲਡ ਦੇ ਵਿੱਚ ਇਹਨਾਂ ਦੇ ਵਰਕਰ ਪੂਰਾ ਆ ਕੇ ਸਾਡਾ ਸਾਥ ਦੇ ਰਹੇ ਆ। ਜੋ ਸਾਡੀਆਂ ਲੋੜਾਂ ਆ, ਸਾਡੇ ਇੰਪਲੀਮੈਂਟ ਆ, ਜਾਂ ਸਾਨੂੰ ਕੀ ਡਿਜ਼ਾਈਨ ਚਾਹੀਦਾ, ਉਹਦੇ ਵਿੱਚ ਕਿੱਦਾਂ ਦੀ ਹਾਈਡ੍ਰੋਲਿਕ ਚਾਹੀਦੀ ਆ, ਕੀ ਚਾਹੀਦਾ, ਉਹ ਸਾਰਾ ਕੁਝ ਬਹੁਤ ਵਧੀਆ ਤਰੀਕੇ ਨਾਲ ਸਾਡੇ ਨਾਲ ਚੱਲ ਰਿਹਾ। ਮਿੱਤਲ ਸਾਹਿਬ ਨੂੰ ਬਹੁਤ ਸ਼ੌਕ ਆ ਖੇਤੀਬਾੜੀ ਦਾ ਵੀ, ਉਹ ਦੇਖਦੇ ਵੀ ਆ, ਤੋਂ ਜੋ ਵੀ ਇਹ ਕਹਿੰਦੇ ਆ ਕਿ ਜੋ ਵੀ ਕਰਨਾ ਆ, ਜੋ ਫਾਰਮਰ ਕਹਿ ਰਿਹਾ ਉਹ ਕੀਤਾ ਜਾਵੇ। ਸੋਨਾਲੀਕਾ ਦੀ ਸਭ ਨਾਲੋਂ ਵੱਡੀ ਜਿਹੜੀ ਚੀਜ਼ ਆ, ਸੇਲ ਐਂਡ ਸਰਵਿਸ। ਕਿਤੇ ਸਾਨੂੰ ਫੀਲਡ 'ਚ ਪ੍ਰੋਬਲਮ ਆ ਜਾਂਦੀ, ਉਸੇ ਵੇਲੇ ਟੀਮ ਪਹੁੰਚਦੀ ਆ, ਸਾਨੂੰ ਸਾਡਾ ਕੰਮ ਨਹੀਂ ਰੁਕਦਾ। ਇਹ ਸਾਨੂੰ ਸਰਵਿਸ ਜਿਹੜੀ ਹੈ, ਇਹ ਸਰਵਿਸ ਸਭ ਨਾਲੋਂ ਵਧੀਆ ਦੇ ਰਿਹਾ।